ਸਾਰਿਆਂ ਨੂੰ, ਹੋਪ ਸੋ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। Welcome back to my YouTube channel. ਸਵਾਗਤ ਹੈ ਜੀ ਅੱਜ ਦਾ ਤੁਹਾਡੇ ਮੇਰੇ ਬਲੌਗ 'ਚ ਤੁਹਾਡਾ। ਤੇ ਹਾਂਜੀ, ਤੇ ਅੱਜ ਆਪਾਂ ਬਣਾਉਣ ਲੱਗੇ ਆਂਗੇ ਪਾਲਕ ਪਕੌੜੇ। ਤੁਹਾਨੂੰ ਪਤਾ ਹੀ ਆ ਨਾ, ਮੌਸਮ ਹੈਗਾ ਪਾਲਕ, ਮੇਥੀ ਤੇ ਸਾਗ ਦਾ, ਤੇ ਹੁਣ ਆਪਾਂ ਪਾਲਕ ਵਾਲੇ ਪਕੌੜੇ ਬਣਾਉਣ ਲੱਗੇ ਆ। ਤੇ ਪਾਲਕ ਪਈ ਸੀਗੀ ਘਰੇ, ਤੇ ਸੋਚਿਆ ਵੀ ਬਲੌਗ ਹੀ ਕੱਢ ਲਈਏ। ਚਲੋ ਆਪਾਂ ਹੁਣ ਦਿਖਾਉਂਦੇ ਆ ਤੁਹਾਨੂੰ ਕਿਵੇਂ ਬਣਾਉਂਦੇ ਆ, ਤੇ ਮਿਲਦੇ ਆ ਫਿਰ ਅੱਗੇ। ਤੇਲ ਗਰਮ ਕਰ ਲਾਂਗੇ।
यही है वो लड़का जिसने पांच पांच गुंडों को ठीक कर दिया। बहुत बहादुर हो बेटा। ले लो, चाय पियो।
लीजिए ना।
अरे।
ਚੀਜ਼ਾਂ ਦਾ ਸਵਾਦ ਤਾਂ ਨਾ।
ਪਿਆਜ਼, ਹਰੀ ਮਿਰਚ ਐਂਡ ਪਾਲਕ ਹੁਣ ਆਪਾਂ ਚੀਰ ਲਏ ਸੀ, ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਬੇਸਨ।
मुझे कुछ पर्सनल काम था।
ਐਡ ਕੀਤਾ ਕੌਰਨ ਫਲੋਰ,
अर्जी लिखी है।
मैं भी तो सुनूं दरखास्त क्या है।
मैंने आपके डैडी को लिखा है कि कल मुझे पहली तनख्वाह मिलेगा।
ਮਿਰਚੀ, ਹਲਦੀ ਐਂਡ ਨਮਕ।
अगर वो मुझे इजाजत दें तो मैं कुछ दिनों के लिए अपने गांव जाना चाहूंगा, नहीं तो फिर मुझे वहां जाकर।
बस बस बस, डैडी की तरफ से मैं आपकी अर्जी नामंजूर करती हूँ।
मगर इसलिए?
इसलिए कि अगले हफ्ते उनकी लाडली बेटी का, यानी मेरा जन्मदिन है और ठीक उसी दिन इतना बता सकती हूँ कि डैडी ने कैसे सुंदर सुंदर सपने सजा रखे हैं आपके लिए। सभी शर्माते हैं।
ਪਹਿਲਾਂ ਹਾਫ ਫਰਾਈ ਕਰਕੇ ਬਾਅਦ ਦੁਬਾਰਾ ਫਰਾਈ ਕਰ ਲਾਂਗੇ, ਹਨਾ?
हम भी ये चाहते हैं कि हमारे खानदान की फसल उगे, लेकिन
बहुत कुछ कहना चाहा पंडित जी, हम इसे नहीं समझ कर फैसला मत कीजिए।
ਹੈਲੋ।
ਇਹ ਦੇਖੋ ਹਮਾਰਾ।
कि हम अपने छोटे भाई को और कुछ खा लें।
ਹੈਲੋ।
हम ये फैसला मान जाएंगे।
ਹੈਲੋ।
हम दोनों की चिता जलाने के बाद।
ਉਹ ਤਾਂ ਡੁੱਲਣੀ ਨਹੀਂ ਬਾਅਦ ਚ।
ਵਾਓ। ਨਹੀਂ ਕੱਚ ਮੰਮੀ।
ਪਹਿਲਾਂ ਕੱਚਾ ਕੱਢ ਕੇ ਜਾ ਰਹੀ ਸੀ ਮੰਮੀ ਇਹ।
ਨਹੀਂ ਕੱਚਾ ਕੱਢਿਆ।
ਕਿਉਂ ਨਹੀਂ? ਫੋਨ ਤੇ ਤੈਨੂੰ ਪਤਾ ਲੱਗਿਆ ਤੂੰ ਕੀ ਕਰਕੇ ਗਈ ਸੀ?
ਨਹੀਂ ਪਤਾ ਲੱਗਿਆ।
ਨਹੀਂ ਪਤਾ ਲੱਗਿਆ।
ਬਣ ਤਾਂ ਗਏ। ਮੀਠੀ ਚਾय ਹੈ।
ਚਾਹ ਹੋਰ ਪਾ ਕੇ ਲੈ ਤੱਤੀ।
ਤੱਤੀ ਆ।
ये जो पर्चियां बना रहे हैं पंचायत के लिए, इसमें अगर मेरी बेटी कलावती का नाम निकल आया और उससे नंगी होकर पूजा के लिए सारे गांव में घूमना पड़ा तो उसका ब्याह करना कठिन हो जाएगा और मैं बिरादरी में किसी को मुंह दिखाने के पंडित जी।
ਐ ਨਾ ਮਾਰ, ਟੁੱਟ ਜੂ।
ਕਿ ਮੇਰੀ ਬਾਤ।
ਆਏ ਨਾ ਮਾਰ ਸੁੱਖੀ, ਮੈਂ ਤੈਨੂੰ ਕਿੰਨੇ ਵਾਰੀ ਕਿਹਾ।
ਸੁੱਖੀ ਅਸਲੀ ਕਰਨਾ ਬੱਟੇ।
ਛੱਡ ਬਸ।
ਇੱਕ ਮਿੰਟ।
ਸਾਰੇ ਕਰੇ ਇਕੱਠੇ ਕਰੀ।
अपनी मिर्चों का।
ਭਰ ਕੇ ਬਣਾਈਏ ਪਕੌੜੇ।
ये मिर्ची है क्या करेला? समझ नहीं आ रहा कुछ। ਡੈਡੀ, ਮਿਰਚ ਦੇਖੀ ਬਣਾਈ ਕਰੇਲੇ ਵਰਗੀ। ਚੂਹੇ ਤਲੇ ਹੁੰਦੇ ਆ ਜਿਵੇਂ। ਇਹਨੂੰ ਚੱਕ, ਇਹਨੂੰ ਇਹਨੂੰ ਐ ਲੈ ਕੇ ਜਾ ਲੈ। ਚੂਹਾ।
ਓਏ।
ਕੀ ਹੈ ਭਲਾ ਦੀ ਇਹ?
ਮਿਰਚਾਂ।
ਮਿਰਚ ਆ, ਮਿਰਚ।
ਖਾਵਾਂਗੇ, ਰੱਖ ਦੇ।
ਪਕੌੜੇ ਰੈਡੀ ਆ। ਆਪ ਹੀ ਬਣਾ ਕੇ ਆਪ ਹੀ ਖਾਈ ਜਾਂਦਾ ਜੀ। ਤਾਂ ਅੱਜ ਆਪਾਂ ਬਣਾਏ ਸੀ ਪਾਲਕ ਵਾਲੇ ਪਕੌੜੇ ਤੇ ਕਿੱਦਾਂ ਲੱਗੇ ਤੁਹਾਨੂੰ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਐਂਡ ਵਲੌਗ ਨੂੰ ਸਬਸਕ੍ਰਾਈਬ ਐਂਡ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ। ਤੇ ਹਾਂਜੀ, ਤੇ ਕੱਲ ਨੂੰ ਗੁਰਪੁਰਬ ਆ ਤੇ ਆਪਾਂ ਗੁਰੂ ਘਰੇ ਜਾਵਾਂਗੇ ਤੇ ਆਪਾਂ ਮਤਲਬ ਦੀਵੇ ਵਗੈਰਾ ਵੀ ਜਗਾਵਾਂਗੇ ਨਾ, ਤੇ ਵਧੀਆ ਜਿਹੀ ਕੋਈ ਰੈਸਪੀ ਬਣਾਵਾਂਗੇ ਕੱਲ ਨੂੰ ਗੁਰਪੁਰਬ ਸਪੈਸ਼ਲ, ਦਿਖਾਵਾਂਗੇ ਤੁਹਾਨੂੰ ਬਲੌਗ ਤੇ ਬਲੌਗ ਨਾਲ ਬਣੇ ਰਹੋ। ਤੇ ਨੈਕਸਟ ਬਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਹਾਂਜੀ, ਤੇ ਬਹੁਤ ਜਾਣਿਆਂ ਨੂੰ ਮਤਲਬ ਕਮੈਂਟ ਵੀ ਕਰਦੇ ਨਾ ਵੀ ਤੁਸੀਂ ਬਲੌਗ ਨਹੀਂ ਬਣਾਉਂਦੇ ਉਹ ਹਨਾ, ਤੇ ਸੋ ਮੈਂ ਸਾਰਿਆਂ ਨੂੰ ਦੱਸ ਦੇਣਾ ਚਾਹੁੰਦੀ ਹਾਂ ਵੀ ਥੋੜ੍ਹੀ ਜਿਹੀ ਪ੍ਰੋਬਲਮ ਹੋ ਗਈ ਸੀ, ਇਸ ਕਰਕੇ ਨਹੀਂ ਬਣਾਉਂਦੇ ਸੀ ਨਾ। ਤੇ ਮੈਂ ਥੋੜ੍ਹੀ ਮੇਰੀ ਤਬੀਅਤ ਸੈੱਟ ਨਹੀਂ ਚੱਲ ਰਹੀ ਤੇ ਪ੍ਰੈਗਨੈਂਸੀ ਕਰਕੇ, ਤੇ ਮੇਰੇ ਕੋਲ ਬੇਬੀ ਆਉਣ ਵਾਲਾ ਛੋਟਾ ਆ ਤੇ ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਹਨਾ, ਤੇ ਰੱਬ ਕਰਕੇ ਇੱਦਾਂ ਸਾਰਿਆਂ ਦੀ ਝੋਲੀਆਂ ਖੁਸ਼ੀਆਂ ਨਾਲ ਭਰੀਆਂ ਜਾਣ। ਕੱਲ੍ਹ ਦਿਖਾਵਾਂਗੇ ਤੁਹਾਨੂੰ ਤੇ ਆਪਾਂ ਗੁਰਪੁਰਬ ਤੇ ਗੁਰੂ ਘਰੇ ਵੀ ਜਾਵਾਂਗੇ, ਮੱਥਾ ਟੇਕ ਕੇ ਆਵਾਂਗੇ ਤੇ ਬਾਕੀ ਹਨਾ ਕੋਈ ਵਧੀਆ ਜਿਹੀ ਡਿਸ਼ ਵੀ ਬਣਾਵਾਂਗੇ। ਵਾਹਿਗੁਰੂ ਜੀ ਨੂੰ ਆਪਾਂ ਯਾਦ ਕਰਾਂਗੇ ਤੇ ਪਾਠ ਪੂਜਾ ਕਰਕੇ ਆਵਾਂਗੇ ਗੁਰਦੁਆਰੇ ਜਾ ਕੇ। ਤੇ ਹਾਂਜੀ, ਤਾਂ ਫਿਰ ਕਿੱਦਾਂ ਲੱਗਿਆ ਬਲੌਗ ਜ਼ਰੂਰ ਦੱਸਿਓ, ਠੀਕ ਹੈ, ਲਾਈਕ, ਕਮੈਂਟ, ਸ਼ੇਅਰ ਕਰਕੇ। ਤੇ ਨੈਕਸਟ ਬਲੌਗ ਲਈ ਵੀ ਮੈਨੂੰ ਦੱਸੋ ਵੀ ਕੀ ਟੌਪਿਕ ਮੈਂ ਕੀ ਬਣਾਵਾਂ ਹਨਾ, ਤੇ ਕਮੈਂਟਾਂ 'ਚ ਜ਼ਰੂਰ ਦੱਸਿਓ। ਤੇ ਬਾਕੀ ਆਪਾਂ ਬਣਾਵਾਂਗੇ ਹੁਣ ਬਲੌਗ ਡੇਲੀ ਆਇਆ ਕਰੂਗਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਬਲੌਗ ਨੂੰ ਸ਼ੇਅਰ ਕਰਨਾ ਵੀ ਨਾ ਭੁੱਲਿਓ। ਤਾਂ ਮਿਲਦੇ ਹਾਂ ਜੀ ਫਿਰ ਅੱਗੇ। Thank you, ਧੰਨਵਾਦ।
ਆ ਗਿਆ। ਇਹ ਦਿਖਾਈ ਜਾ ਕੇ ਪਾਪੜਾ ਦੇ ਵੀਡੀਓ ਕੀ ਕਰਦੇ ਸੀ? ਉਹ ਖਿੱਚ ਗਿਆ।
ਪੈਗ ਤਾਂ ਉੱਧਰ ਪਏ ਜਾਂਦੇ ਆ।
ਆਓ ਵੇਖ, ਆਓ ਵੇਖ, ਚੱਕੀ ਜਾਂਦੇ ਨੇ ਸਾਰੇ ਵਿੱਚ ਬੈਠੇ ਆ।
ਆਪਣਾ ਵੇਖ ਲੈ
ਉਹ ਬੜਾ ਗਰੀਬ 12 12 ਵਜੇ ਆ ਗਏ।
ਇਹ ਰੱਖ ਦੇ, ਮੈਂ ਜਾਈ ਕਰਦਾ।
ਇੱਕ ਤਾਂ ਕਿੰਨਾ ਕਾਲਾ, ਇੱਕ ਤਾਂ ਕਿੰਨਾ ਸਾਫ ਹੈ ਹੁੰਦਾ।
ਆ ਬਟ ਸੀਪੂ ਤੇ
ਆਈ ਡੱਬੀ ਰੱਖੀ ਬੜਾ ਚਾਚਾ ਬੁੜੇ ਵੀਡੀਓ ਕੋਈ
ਕਬਲੀ ਇਹ ਆਓ।
ਆਉ ਜਾਂਦਾ।
ਇੱਧਰ।
ਆਇਆ ਲਾਡੋ ਨੂੰ ਆ।
ਰਿਮੋਟ ਬਣਾ, ਮੈਂ ਦੁਬਾਰਾ ਬੈਕ ਕਰਕੇ ਦੇਖੀ ਨਹੀਂ, ਮੈਂ ਸੱਚੀ ਸੌਣ ਲੱਗੇ। ਰਿਮੋਟ ਤੇ ਕਿੱਥੇ ਪਿਆ? ਉਹ ਇੱਥੇ ਮੈਂ
ਘਰ ਘਰ ਕਿੱਥੇ ਸੋਨੂੰ ਉਹ ਕੁਆੜੀ ਦੀ ਚੜਾਈ ਕਿੰਨੀ ਸੋਨੂੰ। ਹਾਂ, ਕਿੱਥੇ ਆਂਟੀ ਬਾਬਾ ਠੇਲੂ ਬੜੇ ਖਾਈ ਜਾਂਦੀ ਆ, ਠੇਲੂ ਬੜੇ।
ਆ ਤੇ ਦੀ ਛੜੀ ਦੇ ਕੰਨੀ ਦੇ।
ਬਸ ਚੱਲ ਤੁਰ ਜਾ ਤੇ।
ਆਈ ਨਹੀਂ ਸਾਨੂੰ ਨਹੀਂ।
ਕੋਈ ਬਿੱਲੀ ਲੱਗਦੀ।
ਸੋਹਣੀ ਲੱਗਦੀ ਆ ਨੀ ਇੱਥੇ ਹਨਾ।
ਜ਼ੂਮ ਕਰਕੇ ਬਣਾਗਾ ਯਾਰ।
ਜੂ ਚੋ ਕਰਦੇ ਆ।
ਸੋਹਣੀ ਹੁੰਦੀ ਸੀ, ਦੇਖੀ ਗੋਲ।
ਆਂਟੀ ਬੱਬੋ ਦੇਖ ਲਈ।
ਬਹੁਤ ਆ।
ਕਿੱਥੇ ਬੈਠੀ ਬੱਬੋ?
ਉਹ ਵੀ ਦੇ ਗੋਲਾ ਇਹ।
ਮੋਟਾ ਕਿਵੇਂ ਕਰੀ ਜਾਂਦਾ?
ਯਾਰ ਤਾਂ ਬਾਲੇ ਹੀ ਛੋਟੇ ਸੀਗੇ ਯਾਰ।
ਬੁੱਗੀ ਦੀ ਮਾਂ।
ਇਹ ਆਂਟੀ ਚਰਨਜੀਤ ਕਿੱਡੀ ਵਧੀਆ। ਕਿੱਥੇ ਕਿੱਥਾ ਪਲ ਪਲ ਕਾ ਮਾਂ ਕਾ ਟਿੰਕੂ ਜਿਹਾ ਸੰਦੀਪ ਆ ਗਿਆ।
ਸੰਦੀਪ ਦੇਖ।
ਬੋਲੋ ਕਰ।
ਆ ਗਿਆ ਵੇ ਤੂੰ ਬਾਹਰ।
ਮੋਦੀ ਹੈ।
ਲੈ ਹੁਣ ਖਿੱਚ।
ਬੜਕ ਬੜਕ ਮੰਮੀ ਦੇ ਉੱਤੇ ਆਈ ਜਾਂਦੇ ਆ। ਗੜੋਂ ਕੀ ਬਰਸਾਤ। ਹਾਏ, ਕਿੰਨੇ ਬਰਫ ਹੀ ਬਰਫ ਹੋ ਜੂ ਅੱਜ ਜਮਾ। ਮੰਮੀ ਦੇਖੀ ਦੇਖੀ, ਹਾਏ ਕਿਵੇਂ ਡਿੱਗੀ ਜਾਂਦੇ ਆ ਬੇਰਾਂ ਵਾਂਗੂ।
ਆ ਜਾ ਆ ਜਾ ਆ ਜਾ, ਚੱਲ ਉੱਧਰ ਚੱਲ, ਉੱਥੇ ਚੱਲ।
ਇਹਨੇ ਕਿਹਨੇ ਮਾਰਿਆ?
ਪਤਾ ਨਹੀਂ ਪੂਰੇ ਕਿੱਧਰ ਵੜ। ਚਲੋ ਭਾਈ ਇੱਥੇ।